ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਗੁਮਾਨਪੁਰਾ, ਤਹਿਸੀਲ ਅੰਮ੍ਰਿਤਸਰ ਤੇ ਜ਼ਿਲ੍ਹਾ ਵੀ ਅੰਮ੍ਰਿਤਸਰ, ਅੰਮ੍ਰਿਤਸਰ ਸ਼ਹਿਰ ਦੇ ਬਿਲਕੁਲ ਨਾਲ ਹੀ ਪਿੰਡ ਹੈ ਜਿਹੜਾ ਵੀਰ ਜੀ ਉਹਨਾਂ ਦਾ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਗਾਂ ਤੇ ਇੱਕ ਮੱਝ ਤੁਹਾਨੂੰ ਦਿਖਾਉਣੀ। ਮੱਝ ਗੱਭਣ ਆ ਤੇ ਗਾਂ ਸੂਈ ਸਵਾਈ ਆ। ਸੂਈ ਦੀ ਆਪਣੀ ਇੱਥੇ ਆ ਕੇ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ, ਤੇ ਗੱਭਣ ਆਪਣੀ ਪਾਸ ਕਰਕੇ ਖੜੋ, ਪਰ ਤਸੱਲੀ ਆਪਣੀ ਜ਼ਰੂਰ ਇੱਥੋਂ ਹੀ ਕਰਕੇ ਖੜਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਹੋਰ ਠੀਕ ਠਾਕ ਜੀ?
ਬਹੁਤ ਵਧੀਆ, ਬਹੁਤ ਵਧੀਆ, ਤੁਸੀਂ ਸੁਣਾਓ ਭਾਜੀ?
ਚਲੋ ਵਧੀਆ ਚੀਜ਼ ਜੀ। ਤੇ ਨਾਮ ਦੱਸ ਇੱਕ ਵਾਰੀ ਫਿਰ,
ਹਾਂਜੀ ਹਾਂਜੀ। ਨਾਮ ਮੇਰਾ ਜਾਦਵਿੰਦਰ ਸਿੰਘ ਜੀ, ਪਿੰਡ ਗੁਮਾਨਪੁਰਾ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਵੀ ਬੋਲ ਦਿਓ।
ਤਿਰਾਸੀ ਛੇ ਸੌ ਉਨਾਨਵੇਂ ਸੱਤ ਸੌ ਅਠੱਤਰ।
ਠੀਕ ਹੈ।
ਹਾਂਜੀ,
ਤੇ ਅੰਮ੍ਰਿਤਸਰ 'ਚ ਇੰਡੀਆ ਗੇਟ ਦੇ ਬਿਲਕੁਲ ਲਾਗੇ ਹੀ ਆ, ਹਨ?
ਬਿਲਕੁਲ ਜੀ, ਦੋ ਢਾਈ ਕਿਲੋਮੀਟਰ ਇੰਡੀਆ ਗੇਟ ਹੈ, ਦੋ ਢਾਈ ਕਿਲੋਮੀਟਰ ਛੇਹਰਟਾ ਸਾਹਿਬ ਆ ਤੇ ਦੋ ਤਿੰਨ ਕਿਲੋਮੀਟਰ ਹੀ ਝਬਾਲ ਰੋਡ ਹੈ ਬਾਬਾ ਬੁੱਢਾ ਸਾਹਿਬ ਵਾਲਾ, ਅਟਾਰੀ ਰੋਡ ਤੇ।
ਠੀਕ ਆ। ਤੇ ਅਟਾਰੀ ਰੋਡ ਤੇ ਪਿੰਡ ਆ ਆਪਣਾ, ਹਨਾ, ਜਿਹੜਾ ਸਿੱਧਾ ਪਾਕਿਸਤਾਨ ਨੂੰ ਚੱਲ ਜਾਂਦਾ।
ਹਾਂਜੀ, ਪਾਕਿਸਤਾਨ ਜਾਂਦਾ। ਹਾਂਜੀ ਹਾਂਜੀ।
ਠੀਕ ਹੈ। ਤੇ ਚਲੋ ਫਿਰ ਪਹਿਲਾਂ ਮੱਝ ਵਿਖਾ ਦਈਏ, ਗਾਂ ਵਿਖਾ ਦਈਏ?
ਜਿਹੜੀ ਚੀਜ਼ ਆਖੋ ਉਹ ਵਿਖਾ ਲਈਏ
ਚਲੋ ਪਹਿਲਾਂ ਮੱਝ ਹੀ ਵਿਖਾ ਦਈਏ। ਦੱਸੀਏ ਫਿਰ ਇਹਦੇ ਬਾਰੇ।
ਵੀਰ ਜੀ। ਤੀਜੇ ਸੂਏ ਮੱਝ ਨੇ ਸੂਣਾ ਵਾ।
ਹਾਂਜੀ, ਠੀਕ।
ਹਾਂਜੀ, ਤੇ ਮਿਲਕ ਰਿਕਾਰਡ ਬਹੁਤ ਚੰਗਾ, ਤੇਰਾਂ ਚੌਦਾਂ ਕਿਲੋ ਦੁੱਧ ਭਰਾਉਂਦੀ ਰਹੀ ਮੱਝ ਜੀ।
ਅੱਛਾ, ਠੀਕ ਆ।
ਹਾਂਜੀ,
ਤੇ ਜੇ ਗੱਭਣ ਆ, ਹਨਾ?
ਗੱਭਣ ਆ ਜੀ, ਤਿਆਰੀ ਤੇ ਆ ਜੀ, ਅੱਜ ਸੂਪੇ ਸਵੇਰੇ ਸੂਪੇ, ਕੋਈ ਗੱਲ ਪਤਾ ਨਹੀਂ ਮੱਝ ਦਾ।
ਠੀਕ ਆ।
ਹਾਂਜੀ ਹਾਂਜੀ।
ਕੋਈ ਦੋ ਚਾਰ ਦਿਨ ਹੋ ਸਕਦਾ ਲੈ ਵੀ ਜਾਵੇ ਤੇ ਹੋ ਸਕਦਾ ਸੋ ਵੀ ਪਵੇ।
ਖਾ ਵੀ ਸਕਦੀ ਹੈ, ਸੂ ਵੀ ਸਕਦੀ ਹੈ ਜੀ।
ਲੈ ਬਾਹਰੋਂ ਘੁਮਾ ਕੇ ਲੈ ਆਵੇ ਜੀ। ਬਾਕੀ ਇਹ ਆ ਵੀ ਚਲੋ ਜੇ ਇਹਨੇ ਬਹੁਤਾ ਟਾਈਮ ਨਹੀਂ ਖੜਨਾ। ਬਾਕੀ ਇਹ ਆ ਵੀ ਇੱਥੇ ਆ ਕੇ ਵੇਖ ਲਿਆ ਕਰੋ, ਫਿਰ ਪ੍ਰੋਪਰ ਕੱਦ ਕਾਠ ਦਾ ਪਤਾ ਲੱਗ ਜਾਂਦਾ ਕਿ ਇਹਦੇ ਵੀਡੀਓ ਪ੍ਰੋਪਰ ਕੱਦ ਦਾ ਪਤਾ ਨਹੀਂ ਲੱਗ ਪਾਉਂਦਾ। ਥਣ ਵੀ ਇਹਦੇ ਦੇਖ ਸਕਦੇ ਆਪਾਂ, ਬਾਕੀ ਚੰਗੇ ਗੈਪ ਤੇ ਆ। ਤੇ ਕਿੰਨਾ ਫਿਰ ਵੀਰ ਜੀ ਮੁੱਲ ਇਹਦਾ?
ਮੁੱਲ ਵੀਰ ਜੀ ਪਝੱਤਰ ਹਜ਼ਾਰ ਜੀ।
ਅੱਛਾ, ਕਿੰਨੇ ਦੀ ਦੇ ਦਈਏ?
ਹਾਂਜੀ, ਬਹੱਤਰ ਦੀ ਦੇ ਦਈਏ।
ਨਹੀਂ, ਬਹੱਤਰ ਦੀ ਨਾ ਦਈਏ, ਹੋਰ ਕਰ ਦਈਏ,
ਹਾਂਜੀ, ਸੱਤਰ ਦੀ ਦੇ ਦਿੰਨੇ ਆ।
ਹੋਰ ਡਾਊਨ ਆ ਜਾਈਏ,
ਤੁਸੀਂ ਦੱਸ ਦਿਓ ਜੋ ਵੀ ਹੈ, ਤੁਸੀਂ ਦੱਸ ਦਿਓ ਜੋ ਵੀ।
ਜੇ ਅੱਜ ਹੀ ਕਰ ਦਈਏ। ਹੋਰ ਹੋਰ ਕਰ ਕਿੰਨੇ ਕਰਦੇ ਜੀ?
ਦੋ ਹਜ਼ਾਰ ਛੱਡ ਦਿੰਨੇ ਫਿਰ ਹੋਰ।
ਹਜ਼ਾਰ ਹੋਰ ਛੱਡ ਦਿਓ ਫਿਰ।
ਚਲੋ ਸਤਾਹਠ ਹਜ਼ਾਰ ਦੀ ਜੈਸ ਨੋਈ ਜੀ, ਇਹਦੇ ਵਿੱਚੋਂ ਦੋ ਸੌ ਰੁਪਇਆ ਛੋਟ ਹੀ ਹੋਣੀ ਜੀ।
ਠੀਕ ਹੈ ਜੀ,
ਹਾਂਜੀ ਹਾਂਜੀ।
ਠੀਕ ਹੈ ਜੀ, ਠੀਕ ਹੈ। ਤੇ ਹੁਣ ਆ ਗਈ ਆਪਣੇ ਕੋਲ ਦੂਸਰੇ ਨੰਬਰ ਤੇ ਸੂਈ ਸਵਾਈ ਗਾਂ ਆ। ਆ ਬੱਚਿਆਂ ਦਾ ਬੱਚਾ ਕੀ ਜੇ ਮਗਰ?
ਬੱਚਾ ਬੱਚਾ ਜੀ।
ਮਗਰ ਇਹਦੇ ਬੱਚਾ ਆ, ਬਹੁਤੇ ਦਿਨਾਂ ਦਾ ਨਹੀਂ ਅਜੇ। ਚਲੋ, ਕਿੰਨੇ ਕੁ ਦਿਨਾਂ ਦੀ ਸੂਈ ਜੇ?
ਇਹ ਪੰਜਾਂ ਛੇ ਦਿਨਾਂ ਦੀ ਸੂਈ ਜੀ।
ਅੱਛਾ, ਤੇ ਕਿੰਨਾ ਦੁੱਧ ਤਿਆਰ ਕਰ ਗਈ ਹੈ
ਹਾਂਜੀ। ਦੁੱਧ ਸਤਾਰਾਂ ਅਠਾਰਾਂ ਕਿਲੋ ਜਿਹੜਾ ਵਾਲਾ, ਭਾਵੇਂ ਬੋਲਾ ਕੋਈ ਲਾ ਲੇ ਤੇ ਭਾਵੇਂ ਕੋਈ ਦੁੱਧ ਲੈ, ਤਿਆਰ ਆ ਠੰਡੇ ਵਾਲਾ।
ਮੌਕੇ ਤੇ?
ਹਾਂਜੀ, ਮੌਕੇ ਤੇ।
ਅਜੇ ਤੇ ਵਾਧੂ ਕਿ ਦੁੱਧੋਂ ਹੋਰ ਤੇ?
ਇਹ ਹਾਂਜੀ ਵੀਹ ਤੋਂ ਪਲੱਸ ਜਾਵੇਗੀ। ਹਾਂਜੀ ਹਾਂਜੀ।
ਅੱਛਾ, ਵੀਹ ਤੋਂ ਪਲੱਸ ਹੀ ਜਾਊਗੀ। ਤੋਰੋ ਹਾਂ ਫਿਰ ਇੱਕ ਵਾਰੀ ਇਹਨਾਂ ਨੂੰ। ਬਾਕੀ ਅਜੇ ਟਾਈਮ ਚਲੋ ਸਵੇਰੋ ਸਵੇਰ ਦਾ ਵਾ, ਜੇ ਪੂਰੀਆਂ ਰੱਜੀਆਂ ਰੁੱਜੀਆਂ ਵੀ ਨਹੀਂ ਆ।
ਥਣ ਬੜਾ ਚੰਗਾ ਲੱਗਾ ਮੱਝਾਂ ਵਾਲਾ ਥਣ।
ਕੱਦ ਕੱਦ ਚੰਗਾ ਹੈ ਤਰ੍ਹਾਂ ਇਹਦਾ। ਆ ਪਿੱਛੇ ਹੁਣ ਇਹਦਾ ਦੇਖ ਸਕਦੇ ਜੀ। ਬਾਕੀ ਅਜੇ ਇਹ ਆ ਵੀ ਕੋਈ ਸਾਂਭ ਵਾਲਾ ਖੜੂਗਾ ਤੇ ਦੁੱਧ ਇਹਨੇ ਚੰਗਾ ਭਰੀ ਜਾਣਾ, ਦੁੱਧ ਵਾਲੀਆਂ ਨਿਸ਼ਾਨੀਆਂ ਚੰਗੀਆਂ।
ਨਾਲ ਵੇਖੋ ਮਿਲਕ ਵੇਨ ਕਿੱਡੀ ਲੱਗੀ।
ਆ ਦੇਖ ਸਕਦੇ ਜੇ, ਥਣ ਵੀ ਚੰਗਾ ਲੱਗਾ ਤੇ ਮਿਲਕ ਵੇਨ ਵੀ ਚੰਗੀ ਲੱਗੀ ਆ। ਕਿੰਨਾ ਰੱਖੀਏ ਫਿਰ ਇਹਦਾ ਮੁੱਲ?
ਸੱਤਰ ਦੀ ਦੇ ਦਈਏ ਭਾਜੀ?
ਕਰ ਦਈਏ ਕੋਟਾ ਜਾਇਜ਼,
ਪੈਂਹਠ ਦੀ ਦੇ ਦਾਂਗੇ ਭਾਜੀ।
ਇੱਕੋ ਗੱਲ ਕਰ ਦਈਏ ਫਿਰ ਪੂਰੇ ਸੱਠ ਦੀ।
ਕਰ ਦੋ ਜੀ। ਜੇ ਤੁਸੀਂ ਕਹਿ ਤਾਂ ਸੱਠ ਦੀ, ਸੱਠ ਤੋਂ ਛੋਟ ਹੀ ਹੋਣੀ ਜੀ ਹੁਣ।
ਠੀਕ ਹੈ ਜੀ, ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਹਾਂਜੀ। ਬਸ ਜੀ ਇਹੋ ਹੀ ਸੂਈ ਆ ਗਾਂ ਆਪਣੀ ਚੋ ਕੇ ਤਸੱਲੀ ਕਰਕੇ ਖੜੋ, ਜਿਹੜੀ ਗੱਭਣ ਹੋਵੇ ਥਣ ਚੈੱਕ ਕਰਕੇ ਪਾਸ ਕਰਕੇ ਖੜੋ।
ਥਣ ਪਾਸ ਕਰਕੇ ਖੜੋ ਹਨਾ, ਜੋ ਵੀ ਆ ਆਪਣਾ ਇੱਥੇ ਆਓ, ਆਪਣੀ ਚੁਆਈ ਕਰਕੇ ਤਸੱਲੀ ਕਰਕੇ ਤੇ ਪਾਸ ਕਰਕੇ ਖੜੋ ਜੀ।
ਹਾਂਜੀ ਹਾਂਜੀ।